ਹਿਮਾਚਲ ਪ੍ਰਦੇਸ਼ ਤੋਂ ਚੰਡੀਗੜ੍ਹ ਦੇ ਵਿੱਚ ਇਹ ਜਿਹੜੀ ਕੁੜੀ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਕੁੜੀ ਪੜ੍ਹਾਈ ਕਰਨ ਵਾਸਤੇ ਆਉਂਦੀ ਹੈ। ਘਰੋਂ ਇਹ ਸੁਪਨਾ ਲੈ ਕੇ ਆਈ ਸੀ, ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਸੀ, ਪਰ ਚੰਡੀਗੜ੍ਹ ਦੇ ਵਿੱਚ ਵੜਦਿਆਂ ਸਾਰ ਹੀ ਇਹਨੂੰ ਚੰਡੀਗੜ੍ਹ ਦੀ ਹਵਾ ਲੱਗਦੀ ਹੈ ਤੇ ਇਹ ਹਵਾ ਇਹੋ ਜਿਹੀ ਲੱਗਦੀ ਹੈ ਕਿ ਇਸ ਕੁੜੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ। ਘਰੋਂ ਤਾਂ ਆਈ ਸੀ ਇਹ ਚੰਡੀਗੜ੍ਹ ਦੇ ਵਿੱਚ ਕੋਰਸ ਕਰਨ ਦੇ ਲਈ, ਪੜ੍ਹ ਲਿਖ ਕੇ ਕੁਝ ਬਣਨ ਦੇ ਲਈ, ਪਰ ਇੱਥੇ ਆ ਕੇ ਪਿਆਰ ਦੇ ਚੱਕਰਾਂ ਦੇ ਵਿੱਚ ਪੈ ਗਈ। ਇਸ ਮਾਮਲੇ ਦੀ ਸ਼ੁਰੂਆਤ ਹੁੰਦੀ ਹੈ ਰੋਪੜ ਤੋਂ। ਰੋਪੜ ਦੀ ਭਾਖੜਾ ਨਹਿਰ ਦੇ ਵਿੱਚ ਇੱਕ ਕੁੜੀ ਦੀ ਲਾਸ਼ ਮਿਲਦੀ ਹੈ। ਲਾਸ਼ ਮਿਲਣ ਤੋਂ ਬਾਅਦ ਇਹਦੀ ਜਿਹੜੀ ਤਹਿਕੀਕਾਤ ਜਦੋਂ ਸ਼ੁਰੂ ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਤੇ ਪਤਾ ਕੀਤਾ ਜਾਂਦਾ ਹੈ ਕਿ ਆਖਿਰਕਾਰ ਇਹ ਕੁੜੀ ਕੌਣ ਸੀ, ਕਿਉਂਕਿ ਦੇਖਣ ਦੇ ਵਿੱਚ ਇਹਨੇ ਬਹੁਤ ਹੀ ਖੂਬਸੂਰਤ ਕੱਪੜੇ ਪਾਏ ਹੋਏ ਸਨ, ਕੁੜੀ ਵੀ ਚੰਗੇ ਘਰ ਦੀ ਲੱਗਦੀ ਸੀ। ਤੇ ਜਦੋਂ ਹੁਣ ਇਹ ਛਾਣਬੀਣ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ 22 ਸਾਲਾਂ ਦੀ ਕੁੜੀ ਦਾ ਨਾਮ ਸੀ ਨਿਸ਼ਾ ਸੋਨੀ। ਇਹ ਜਿਹੜੀ ਕੁੜੀ ਸੀ, ਇਹ ਰਹਿਣ ਵਾਲੀ ਸੀ ਹਿਮਾਚਲ ਦੀ। ਹਿਮਾਚਲ ਤੋਂ ਇਹ ਚੰਡੀਗੜ੍ਹ ਦੇ ਵਿੱਚ ਪੜ੍ਹਨ ਦੇ ਲਈ ਆਈ ਹੋਈ ਸੀ ਤੇ ਇੱਥੇ ips ਦੀ ਤਿਆਰੀ ਕਰ ਰਹੀ ਸੀ। ਪਰ ਇਹ ਕੁੜੀ ਪਿਆਰ ਦੇ ਚੱਕਰਾਂ ਦੇ ਵਿੱਚ ਪੈ ਜਾਂਦੀ ਹੈ ਤੇ ਇਸ ਨੂੰ ਪਿਆਰ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਹੋ ਜਾਂਦਾ ਹੈ। ਇਹ ਮੁੰਡਾ ਜਿਹੜਾ ਸੀ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਹੈ ਤੇ ਇਹਦੀ ਉਮਰ ਹੈ ਲਗਭਗ 33 ਸਾਲ ਦੀ ਤੇ ਇਹ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹੈ ਤੇ ਇਹਦਾ ਇੱਕ ਬੱਚਾ ਵੀ ਹੈ। ਇਹ ਮੁੰਡੇ ਦਾ ਵਿਆਹ ਹੋ ਚੁੱਕਿਆ ਸੀ ਤੇ ਇਹਦੀ ਪਤਨੀ ਜਿਹੜੀ ਸੀ ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਸੀ ਤੇ ਇਹ ਹੁਣ ਇੱਥੇ ਆਪਣੀ ਅਯਾਸ਼ੀ ਕਰਨ ਦੇ ਤੌਰ ਤੇ ਇਹ ਕੁੜੀ ਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਂਦਾ ਹੈ ਤੇ ਉਹਨੂੰ ਇਹ ਕਹਿੰਦਾ ਹੈ ਕਿ ਉਹ ਕੁਆਰਾ ਹੈ। ਜਿਹੜੀ ਇਹ ਨਿਸ਼ਾ ਸੀ, ਇਹ ਵੀ ਹੁਣ ਇਹਦੇ ਚੱਕਰਾਂ ਦੇ ਵਿੱਚ ਪੈ ਜਾਂਦੀ ਹੈ ਤੇ ਇਹ ਸੋਚਦੀ ਹੈ ਕਿ ਇੱਕ ਪੁਲਿਸ ਮੁਲਾਜ਼ਮ ਹੈ, ਸਰਕਾਰੀ ਨੌਕਰੀ ਕਰਦਾ ਹੈ ਤੇ ਮੁੰਡਾ ਵੀ ਸੋਹਣਾ ਹੈ, ਤੇ ਇਹ ਵੀ ਉਹਨੂੰ ਪਿਆਰ ਕਰਨ ਲੱਗ ਪੈਂਦੀ ਹੈ ਤੇ ਆਪਣਾ ਦਿਲ ਦੇ ਬਹਿੰਦੀ ਹੈ। ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਇਹ ਮੁੰਡਾ ਸਿਰਫ ਉਹਦੇ ਜਿਸਮ ਦੇ ਨਾਲ ਹੀ ਖੇਲ ਰਿਹਾ ਸੀ, ਬਲਕਿ ਉਹ ਇਹਨੂੰ ਪਿਆਰ ਨਹੀਂ ਕਰਦਾ ਸੀ, ਬਸ ਇਹਦੇ ਨਾਲ ਉਹ ਜਿਸਮਾਨੀ ਰਿਸ਼ਤਾ ਰੱਖਦਾ ਸੀ। ਜਿਸ ਤਰ੍ਹਾਂ ਹੀ ਹੁਣ ਇਹ ਮੁੰਡਾ ਜਿਹੜਾ ਸੀ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਇਹਨੂੰ ਪਤਾ ਲੱਗਦਾ ਹੈ ਕਿ ਇਹਦੀ ਘਰਵਾਲੀ ਜਿਹੜੀ ਆਸਟ੍ਰੇਲੀਆ ਰਹਿ ਰਹੀ ਸੀ ਉਹ ਆਉਣ ਵਾਲੀ ਹੈ ਤੇ ਇਹ ਡਰ ਜਾਂਦਾ ਹੈ ਕਿ ਇਹਨੂੰ ਲੱਗਦਾ ਹੈ ਕਿ ਇਹਦੀ ਹੁਣ ਇਹ ਜਿਹੜੀ ਚੋਰੀ ਹੈ ਫੜੀ ਨਾ ਜਾਵੇ, ਤੇ ਇਸੇ ਡਰ ਦੇ ਚੱਕਰ ਦੇ ਵਿੱਚ ਇਹ ਹੁਣ ਆਪਣੀ ਇਸ ਮਸ਼ੂਕਾ ਨੂੰ, ਨਿਸ਼ਾ ਸੋਨੀ ਨੂੰ ਜਾਨੋਂ ਮਾਰ ਦਿੰਦਾ ਹੈ। ਇਹ ਮੁੰਡਾ ਹੁਣ ਆਪਣੀ ਇਸ ਮਸ਼ੂਕਾ ਨੂੰ ਪਹਿਲਾਂ ਤਾਂ ਨਹਿਰ ਦੇ ਕੰਢੇ ਤੇ ਬੁਲਾਉਂਦਾ ਹੈ ਤੇ ਉਹਨੂੰ ਫਿਰ ਇੱਕ ਨਹਿਰ ਦੇ ਕੰਢੇ ਤੇ ਬੁਲਾ ਕੇ ਉਹਨੂੰ ਧੱਕਾ ਦੇ ਦਿੰਦਾ ਹੈ। ਫਿਲਹਾਲ ਇਸ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਗੇ ਹੁਣ ਇਹ ਪੁਲਿਸ ਜਾਂਚ ਕਰ ਰਹੀ ਹੈ ਕਿ ਇਹ ਕਿੰਨਾ ਕੁ ਇਹਦੇ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਕਿੰਨੇ ਕੁ ਸੱਚ ਨੇ। ਕੁੜੀ ਦੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹ ਵੀ ਹੁਣ ਆਪਣੇ ਕੁੜੀ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਇਸ ਮੁੰਡੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਦੋਸਤੋ, ਇਹ ਜਿਹੜੀ ਘਟਨਾ ਦੇ ਬਾਰੇ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸਿਰਫ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਬਹੁਤ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ, ਇਸ ਲਈ ਆਪਣੇ ਆਪ ਨੂੰ ਤੁਸੀਂ ਸਤਰਕ ਰੱਖੋ, ਆਪਣੇ ਆਪ ਨੂੰ ਬਚਾ ਕੇ ਰੱਖੋ। ਬਾਕੀ ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।